ਵਡਹੰਸ ਮਹੱਲਾ ਤੀਜਾ। ਗੁਰਮੁਖ ਸਭ ਵਾਪਾਰ ਭਲਾ।
ਸਿੱਖਾਂ ਨੇ ਮਹਾਰਾਜ ਨੂੰ ਵਪਾਰ ਬਾਬਤ ਪੁੱਛਿਆ ਕਿ ਮਹਾਰਾਜ ਕਿਹੜੀ ਚੀਜ਼ ਦਾ ਵਪਾਰ ਸਾਨੂੰ ਕਰਨਾ ਚਾਹੀਦਾ ਹੈ? ਆਪ ਕਿਰਪਾ ਕਰਕੇ ਸਿੱਖਿਆ ਦਿੰਦੇ ਹਨ।
ਗੁਰਮੁਖ ਸਭ ਵਾਪਾਰ ਭਲਾ,
ਇਹ ਗੁਰਮੁਖੋ ਸਾਰੇ ਹੀ ਵਪਾਰ ਗੁਰਮੁਖਾਂ ਨੂੰ ਭਲੇ ਚੰਗੇ ਹਨ।
ਜੇ ਸਹਜੇ ਕੀਜੈ ਰਾਮ।
ਜੇ ਕਰਕੇ ਸੁਤੇ ਸਿੱਧ ਪਰਾਰਬਧ ਅਨੁਸਾਰ ਜੋ ਕੁਝ ਬਣਦਾ ਹੈ, ਉਹ ਚਾਹੇ ਕਿਸੇ ਬਿਹਾਰ ਨੂੰ ਵੀ ਕਰਦਾ ਹੈ, ਉਹ ਸਾਰੇ ਵਪਾਰ ਹੀ ਚੰਗੇ ਹੈ। ਜੇ ਸਹਿਜੇ ਸਰੂਪ ਦੀ ਪ੍ਰਾਪਤੀ ਵਾਸਤੇ ਕੀਤੇ ਜਾਣ ਵਪਾਰ ਤਨ ਮਨ ਧਨ ਦੇਣ ਰੂਪ, ਉਹ ਗੁਰਮੁਖਾਂ ਦਾ ਭਲਾ ਵਪਾਰ ਹੈ।
ਅਨਦਿਨ ਨਾਮ ਵਖਾਣੀਐ,
ਮਹਾਰਾਜ ਕਿਹੜਾ ਵਪਾਰ ਹੈ? ਆਪ ਜਪੀਏ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਰਾਤ ਨੂੰ ਮਹਾਰਾਜ ਦੇ ਅੰਮ੍ਰਿਤ ਨਾਮ ਦਾ ਕਥਨ ਕਰੀਏ।
ਲਾਹਾ ਹਰ ਰਸ ਪੀਜੈ ਰਾਮ।
ਇਹ ਵਪਾਰ ਸਭ ਤੋਂ ਭਲਾ ਗੁਰਮੁਖੋ, ਜੇ ਸਹਿਜ ਅਵਸਥਾ ਦੀ ਪ੍ਰਾਪਤੀ ਵਾਸਤੇ ਕਰੀਏ, ਲਾਹਾ ਹਰੀ ਦੇ ਰਸ ਦਾ ਦਾ ਪੀਣ ਰੂਪ ਪ੍ਰਾਪਤ ਕਰੀਏ। ਰਾਮ ਹੇ ਭਾਈ,
ਲਾਹਾ ਹਰ ਲਾਹਾ ਹਰ ਰਸ ਲੀਜੈ, ਹਰ ਰਾਵੀਜੈ।
ਹਰੀ ਦੇ ਰਸ ਪ੍ਰੇਮ ਰੂਪੀ ਲਾਹਾ ਲੈ ਲਈਏ, ਹਰੀ ਨੂੰ ਰਵੀਜੈ ਉਚਾਰਨਾ ਕਰੀਏ।
ਅਨਦਿਨ ਨਾਮ ਵਖਾਣੈ।
ਰਾਤ ਨੇ ਰਸਨਾ ਕਰਕੇ ਵੀ, ਸਵਾਸਾਂ ਕਰਕੇ ਵੀ ਨਾਮ ਦਾ ਕਥਨ ਕਰੇ।
ਗੁਣ ਸੰਗ੍ਰਹਿ ਅਵਗਣ ਵਿਕਣ ਹੈ,
ਗੁਣ ਜਿਹੜੇ ਸਤ ਸੰਤੋਖ ਦਇਆ ਧਰਮ ਆਦਿਕ, ਉਹਨਾਂ ਨੂੰ ਸੰਗ੍ਰਹਿ ਇਕੱਤਰ ਕਰੇ ਹਿਰਦੇ 'ਚ। ਜਿਹੜੇ ਔਗਣ ਉਹਨਾਂ ਦੀ ਵਿਕਰੀ ਕਰੇ, ਤਿਆਗਣਾ ਕਰੇ, ਦੂਰ ਕਰੇ ਔਗਣਾਂ ਦੇ ਤਾਈਂ ਵੇਚ ਦੇ। ਸਤਿਗੁਰਾਂ ਦੇ ਅੱਗੇ ਜੇ ਝੂਠ ਮੱਥਾ ਟੇਕਦੇ ਸੱਚ ਦੀ ਪ੍ਰਾਪਤੀ ਹੁੰਦੀ ਹੈ, ਜੇ ਕ੍ਰੋਧ ਛੱਡ ਦੇਵੇ ਸ਼ਾਂਤੀ ਪ੍ਰਾਪਤ ਹੁੰਦੀ ਹੈ। ਇਹ ਔਗਣਾਂ ਦੀ ਵਿਕਰੀ ਕਰੇ, ਤਿਆਗੇ, ਦੂਰ ਕਰੇ।
ਆਪੈ ਆਪ ਪਛਾਣੈ।
ਆਪਣਾ ਜੋ ਤੁੰਗ ਪਦ ਦਾ ਲਖ ਅਰਥ ਹੈ, ਆਪ ਜੋ ਤਤ ਪਦ ਦਾ ਲਖ ਅਰਥ ਹੈ, ਉਸ ਆਪਣੇ ਆਪ ਸਰੂਪ ਨੂੰ ਪਛਾਣਨਾ ਕਰੇ।
ਗੁਰਮਤਿ ਪਾਈ
ਆਪਣੇ ਅੰਤःਕਰਨ ਦੇ ਅੰਦਰ ਆਪਣੇ ਸਰੂਪ ਦੇ ਗਿਆਨ ਕਰਕੇ ਆਪਣੇ ਆਪ ਨੂੰ ਪਛਾਣਨਾ ਕਰੇ।
ਗੁਰਮਤਿ ਪਾਈ ਵੱਡੀ ਵਡਿਆਈ।
ਜਿਨ੍ਹਾਂ ਨੇ ਗੁਰਮਤਿ ਪ੍ਰਾਪਤ ਕੀਤੀ ਹੈ, ਉਹਨਾਂ ਦੀ ਬਹੁਤ ਸੰਸਾਰ 'ਚ ਵੱਡੀ ਵਡਿਆਈ ਹੋਈ ਹੈ।
ਸੱਚੈ ਸ਼ਬਦ ਰਸ ਪੀਜੈ।
ਸੱਚੇ ਗੁਰਾਂ ਦੇ ਸ਼ਬਦ ਦੁਆਰਾ ਆਤਮ ਰਸ ਦੇ ਤਾਈਂ ਪੀਣਾ ਕਰੀਏ।
ਨਾਨਕ ਹਰ ਕੀ ਭਗਤ ਨਿਰਾਲੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਪਰਮੇਸ਼ਰ ਦੀ ਭਗਤੀ ਹੈ, ਇਹ ਦੁਨੀਆ ਤੋਂ ਨਿਆਰੀ ਕਰਨ ਵਾਲੀ ਹੈ, ਨਿਰਾਲੀ ਅਸੰਗ ਕਰਨ ਵਾਲੀ ਹੈ।
ਗੁਰਮੁਖ ਵਿਰਲੇ ਕੀਜੈ,
ਪਰ ਕੋਈ ਕੋਈ ਗੁਰਮੁਖ ਅਧਿਕਾਰੀ ਬਿਰਲੇ ਗੁਰੂ ਮੁਖਾਂ ਮੁਖੀਆਂ ਦੁਆਰਾ ਕਰਦੇ ਹੈ।
ਗੁਰਮੁਖ ਖੇਤੀ ਹਰ ਅੰਤਰ ਬੀਜੀਐ।
ਇਹ ਗੁਰਮੁਖੋ ਇਹ ਤਾਂ ਵਪਾਰ ਬਾਬਤ ਦੱਸਿਆ, ਜੇ ਖੇਤੀ ਕਰਨੀ ਹੈ, ਹਰੀ ਦਾ ਨਾਮ ਹੈ ਖੇਤੀ, ਵਿਚਾਰ ਰੂਪੀ ਹਲ ਦੁਆਰਾ ਇਸ ਪ੍ਰਕਾਰ ਵਿਵੇਕ ਕਰਕੇ, ਵਿਚਾਰ ਕਰਕੇ ਤੇ ਸਤ ਸੰਤੋਖ ਰੂਪੀ ਬੈਲ ਬਣਾ ਕਰਕੇ ਇਹ ਅੰਦਰ ਬੀਜਣਾ ਕਰੀਏ।
ਹਰ
ਹਿਰਦੇ ਰੂਪੀ ਕਿਆਰੇ ਦੇ ਅੰਦਰ।
ਹਰ ਲੀਜੈ ਸਰੀਰ ਜਮਾਏ ਰਾਮ।
ਹਰੀ ਦਾ ਨਾਮ ਜਿਹੜਾ ਸਰਵਣ ਕਰਨਾ, ਇਹ ਬੀਜਣਾ ਹੈ। ਜਿਹੜਾ ਹਰੀ ਦਾ ਨਾਮ ਦਾ ਮੰਨਣ ਕਰਨਾ, ਇਹ ਸਰੀਰ 'ਚ ਖੇਤੀ ਨੂੰ ਜਮਾ ਲਈਏ ਰਾਮ ਹੇ ਭਾਈ।
ਆਪਣੇ ਘਰ ਅੰਦਰ ਰਸ ਭੁੰਚ ਤੂੰ,
ਆਪਣੇ ਘਰ ਹਿਰਦੇ ਦੇ ਅੰਦਰ ਹੀ ਆਤਮ ਰਸ ਹੈ, ਆਨੰਦ ਹੈ, ਉਸ ਨੂੰ ਹੇ ਭਾਈ ਤੂੰ ਭੋਗਣਾ ਕਰ।
ਲਾਹਾ ਲੈ ਪਰਥਾਏ ਰਾਮ।
ਇਸ ਪ੍ਰਕਾਰ ਗੁਰਾਂ ਦੇ ਪ੍ਰਥਾਏ ਸਬੱਬ ਕਰਕੇ ਇਹ ਲਾਭ ਲੈਣਾ ਕਰੋ। ਲਾਹਾ ਲੈ ਪਰਾ ਥਾਂ ਜੋ ਹੈ ਪਰਲੋਕ, ਪਰਲੋਕ ਦਾ ਲਾਹਾ ਲੈਣਾ ਕਰੋ ਗੁਰਾਂ ਦੇ ਸਬੱਬ ਕਰਕੇ।
ਲਾਹਾ ਪਰਥਾਏ ਹਰ ਮਨ ਵਸਾਏ।
ਇਹ ਲਾਹਾ ਪ੍ਰਥਾਏ ਪਰਲੋਕ ਦਾ ਲਾਹਾ ਹੈ, ਪਰਾ ਰੂਪ ਜੋ ਥਾਂ ਹੈ ਈਸ਼ਵਰ ਦਾ, ਸੱਚਖੰਡ ਦੀ ਪ੍ਰਾਪਤੀ ਦਾ। ਜੇ ਹਰੀ ਨੂੰ ਸਰਵਣ ਕਰਕੇ ਮੰਨਣ ਕਰੇ ਤੇ ਵਸਾਏ ਕਮਾਉਣਾ ਕਰੇ।
ਧਨ ਖੇਤੀ ਵਾਪਾਰਾ,
ਧੰਨ ਉਹਨਾਂ ਦੀ ਖੇਤੀ ਹੈ ਇਹੀ ਜੀ ਜਿਹੜੀ ਮਨ ਹਾਲੀ ਕਿਰਸਾਨੀ ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਇਸ ਪ੍ਰਕਾਰ ਦੀ ਜਿਹੜੀ ਖੇਤੀ ਕਰਦੇ ਹੈ ਤੇ ਧੰਨ ਉਹ ਵਪਾਰ ਹੈ, ਤਨ ਮਨ ਧਨ ਦੇ ਕੇ ਜੋ ਗੁਰਾਂ ਦੇ ਪਾਸੋਂ ਨਾਮ ਨੂੰ ਖਰੀਦਦੇ ਹਨ।
ਹਰ ਨਾਮ ਧਿਆਏ ਮਨ ਵਸਾਏ।
ਜੋ ਪਰਮੇਸ਼ਰ ਦੇ ਨਾਮ ਨੂੰ ਪਹਿਲਾਂ ਤਾਂ ਸਰਵਣ ਕਰਦੇ ਹੈ, ਫਿਰ ਮਨ ਵਿੱਚ ਮੰਨਣ ਕਰਦੇ ਹੈ, ਫਿਰ ਵਸਾਏ ਨਿਧਿਆਸਨ ਕਰਦੇ ਹੈ, ਨਿਧਿਆਸਨ ਕਰਕੇ ਹਰੀ ਨਾਮ ਦੇ ਧਿਆਨ ਜੁੜ ਕੇ ਧਿਆਕਾਰ ਬਿਰਤੀ ਕਰ ਲੈਂਦੇ ਹੈ।
ਬੂਝੈ ਗੁਰ ਵਿਚਾਰਾ,
ਇਹ ਗੁਰੂ ਸਾਹਿਬ ਦੁਆਰਾ ਵਿਚਾਰ ਪਹਿਲਾਂ ਬੂਝੇ ਪੁੱਛੇ, ਫਿਰ ਸਰਵਣ ਕਰੇ ਗੁਰਾਂ ਤੋਂ, ਫਿਰ ਮੰਨਣ ਕਰੇ, ਫਿਰ ਵਸਾਵੇ ਨਿਧਿਆਸਨ ਕਰੇ, ਫਿਰ ਹਰੀ ਦੇ ਨਾਮ ਨੂੰ ਧਿਆ ਕੇ ਧਿਆਕਾਰ ਬਿਰਤੀ ਕਰਕੇ ਉਹਦਾ ਰੂਪ ਹੀ ਹੋ ਜਾਵੇ।
ਮਨਮੁਖ ਖੇਤੀ ਵਣਜ ਕਰ ਥਾਕੇ,
ਜਿਹੜੇ ਮਨੁੱਖ ਲੋਕ ਉਹ ਖੇਤੀਆਂ ਕਰਕੇ ਵਪਾਰ ਕਰਕੇ ਹੰਭ ਚੁੱਕੇ, ਥੱਕ ਚੁੱਕੇ ਹਨ, ਉਹਨਾਂ ਦੀ ਭਾਈ ਤ੍ਰਿਸ਼ਨਾ ਦੀ ਜਿਹੜੀ ਭੁੱਖ ਹੈ ਉਹ ਨਿਵਰਤ ਨਹੀਂ ਹੁੰਦੀ।
ਤ੍ਰਿਸ਼ਨਾ ਭੁੱਖ ਨਾ ਜਾਏ।
ਤ੍ਰਿਸ਼ਨਾ ਰਸਾਂ ਕਸਾਂ ਦੀ ਬਣੀ ਰਹਿੰਦੀ ਉਹਨਾਂ ਦੇ ਰਾਤ ਨੇ।
ਨਾਨਕ ਨਾਮ ਬੀਜ ਮਨ ਅੰਦਰ,
ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦਾ ਨਾਮ ਬੀਜ ਲਾ ਮਨ ਅੰਦਰ,
ਸੱਚੈ ਸ਼ਬਦ ਸੁਭਾਏ।
ਸੱਚੇ ਗੁਰਾਂ ਦੇ ਉਪਦੇਸ਼ ਦੁਆਰਾ ਸੁਭਾਵ ਕੀ ਸੁਭਾਏ ਪ੍ਰਕਾਸ਼ ਹੋਇਆ ਜਾਵੇਗਾ।
ਹਰ ਵਾਪਾਰ ਸੇ ਜਨ ਲਾਗੇ,
ਹਰੀ ਦੇ ਨਾਮ ਰੂਪੀ ਵਪਾਰ ਚੋਂ ਪੁਰਖ ਲੱਗੇ ਹਨ,
ਜਿਨ੍ਹਾਂ ਮਸਤਕ ਮਣੀ ਵਡ ਭਾਗੋ ਰਾਮ।
ਜਿਨ੍ਹਾਂ ਦੇ ਮੱਥੇ ਦੇ ਮਣੀ ਸਿਰੋਮਣੀ ਰਤੀ ਹੈ, ਵੱਡਿਆਂ ਭਾਗਾਂ ਵਾਲੇ ਹਨ, ਮੁਖੀ ਭਾਗ ਹਨ ਜਿਨ੍ਹਾਂ ਦੇ ਮੱਥੇ ਦੇ।
ਪਾਰ ਸੇ ਜਨ ਲਾਗੇ,
ਹਰੀ ਦੇ ਨਾਮ ਰੂਪੀ ਵਪਾਰ ਖਰੀਦਣ 'ਚ, ਗੁਰਾਂ ਦਾ ਉਪਦੇਸ਼ ਲੈਣ 'ਚ ਉਹ ਪੁਰਖ ਲੱਗੇ ਹਨ
ਜਿਨ੍ਹਾਂ ਮਸਤਕ ਮਣੀ ਵੱਡ ਭਾਗੋ ਰਾਮ।
ਜਿਨ੍ਹਾਂ ਦੇ ਮੱਥੇ ਦੀ ਮਣੀ ਨੌ ਰਤੀ ਹੈ। ਮਣੀ ਸਿਰੋਮਣੀ ਵੱਡੇ ਸ੍ਰੇਸ਼ਟ ਤੋਂ ਸ੍ਰੇਸ਼ਟ ਨਿਸ਼ਕਾਮ ਕਰਨ ਵਾਲੇ ਵੀ ਭਾਗ ਹਨ। ਹੇ ਭਾਈ,
ਗੁਰਮਤੀ ਮਨ ਨਿਜ ਘਰ ਵਸਿਆ,
ਗੁਰਮਤਿ ਧਾਰਨੇ ਕਰਕੇ ਮਨ ਸਰੂਪ ਰੂਪੀ ਘਰ ਦੇ ਸੁਧ ਹੋ ਗਿਆ।
ਸੱਚਾ ਸ਼ਬਦ ਬੈਰਾਗੋ ਰਾਮ।
ਸੱਚੇ ਗੁਰਾਂ ਦੇ ਸ਼ਬਦ ਕਰਕੇ ਪਦਾਰਥਾਂ ਵੱਲੋਂ ਵਿਰਾਗ ਹੋ ਗਿਆ। ਰਾਮ ਹੇ ਭਾਈ,
ਮੁਖ ਮਸਤਕ ਭਾਗੋ ਸੱਚ ਬੈਰਾਗੋ,
ਮੁਖ ਦੇ ਸਿਰੋਮਣੀ ਮਸਤਕ ਦੇ ਭਾਗ ਹਨ, ਮੁਖ ਮੱਥੇ ਦੇ। ਹਾਂਜੀ,
ਮੁਖ ਮਸਤਕ ਭਾਗੋ ਸੱਚ ਬੈਰਾਗੋ।
ਜਿਨ੍ਹਾਂ ਨੂੰ ਸੱਚੇ ਦੀ ਪ੍ਰਾਪਤੀ ਦਾ ਵਿਰਾਗ ਲੱਗਾ ਹੋਇਆ ਹੈ,
ਸਾਚ ਰਤੇ ਵਿਚਾਰੀ,
ਸੱਚੇ ਨਾਮ 'ਚ ਰੰਗੇ ਹੋਏ ਸਰੂਪ ਦੀ ਵਿਚਾਰ ਵਾਲੇ ਹਨ ਉਹ।
ਨਾਮ ਬਿਨਾ ਸਭ ਜਗ ਬੌਰਾਨਾ।
ਮਹਾਰਾਜ ਦੇ ਨਾਮ ਤੋਂ ਬਿਨਾਂ ਸਾਰਾ ਜਗਤ ਕਮਲ ਵਿੱਚ ਆ ਰਿਹਾ ਹੈ, ਕਮਲਾ ਹੋ ਰਿਹਾ ਹੈ।
ਸਬਦੇ ਹਉਮੈ ਮਾਰੀ,
ਜਿਨ੍ਹਾਂ ਨੂੰ ਗੁਰਾਂ ਦੇ ਸ਼ਬਦ ਦੀ ਕਮਾਈ ਕੀਤੀ ਹੈ, ਉਹਨਾਂ ਦੇਹ ਦੀ ਹੰਗਤਾ ਮਮਤਾ ਮਾਰੀ ਹੈ।
ਸਾਚੈ ਸ਼ਬਦ ਲਾਗ ਮਤ ਉਪਜੈ।
ਭਾਈ ਸੱਚੇ ਗੁਰਾਂ ਦੇ ਸ਼ਬਦ ਵਿੱਚ ਲੱਗੀਏ ਤਾਂ ਆਤਮ ਬੇਚੈਨੀ ਮਤ ਪੈਦਾ ਹੁੰਦੀ ਹੈ ਅੰਦਰ।
ਗੁਰਮੁਖ ਨਾਮ ਸੁਹਾਗੂ,
ਗੁਰਮੁਖਾਂ ਨੂੰ ਮਹਾਰਾਜ ਦੇ ਨਾਮ ਕਰਕੇ ਸੁਹਾਗ ਆਨੰਦ ਪ੍ਰਾਪਤ ਹੋਇਆ ਹੈ।
ਨਾਨਕ ਸ਼ਬਦ ਮਿਲੈ ਭਉ ਭੰਜਨ।
ਗੁਰੂ ਸਾਹਿਬ ਜੀ ਕਹਿੰਦੇ ਗੁਰਾਂ ਦੇ ਸ਼ਬਦ ਵਿੱਚ ਜਿਹੜੇ ਮਿਲਦੇ ਹੈ, ਉਹਨਾਂ ਦੇ ਜੰਮਣ ਮਰਨ ਦਾ ਭਉ ਮਹਾਰਾਜ ਭੰਨ ਦਿੰਦੇ ਹੈ।
ਹਰ ਰਾਵੈ ਮਸਤਕ ਭਾਗੂ,
ਉਹ ਹਰੀ ਦੇ ਤਾਈਂ ਰਾਵੈ ਮਾਣਦੇ ਆਨੰਦ ਨੂੰ, ਜਿਨ੍ਹਾਂ ਦੇ ਮੱਥੇ ਦੇ ਸਿਰੋਮਣੀ ਭਾਗ ਨਿਸ਼ਕਾਮ ਕਰਮਾ ਰੂਪ ਹਨ।
ਖੇਤੀ ਵਣਜ ਸਭ ਹੁਕਮ ਹੈ,
ਸਾਧ ਸੰਗਤ ਜੀ, ਜਿਹੜੀ ਖੇਤੀ ਕਰਨੀ ਹੈ ਜਾਂ ਵਣਜ ਵਪਾਰ ਕਰਨਾ ਹੈ, ਵਾਹਿਗੁਰੂ ਦਾ ਹੁਕਮ ਮੰਨਣਾ ਹੀ ਸਭ ਕੁਝ ਹੈ।
ਹੁਕਮੇ ਮਨ ਵਡਿਆਈ ਰਾਮ।
ਜੋ ਮਹਾਰਾਜ ਕਰਾਵੇ ਉਹ ਕਰੇ, ਹੁਕਮ ਦੇ ਵਿੱਚ ਹੀ ਪਰਮੇਸ਼ਰ ਦੇ ਨਾਮ ਦਾ ਮੰਨਣ ਕਰੇ, ਇਸੇ ਗੱਲ 'ਚ ਹੀ ਵਡਿਆਈ ਹੈ ਸਰੂਪ ਦੀ ਪ੍ਰਾਪਤੀ ਦੀ। ਰਾਮ ਹੇ ਭਾਈ,
ਗੁਰਮਤੀ ਹੁਕਮ ਬੂਝੀਐ,
ਇਹ ਹੁਕਮ ਜਿਹੜਾ ਪਰਮੇਸ਼ਰ ਦਾ ਗੁਰਮਤਿ ਦੁਆਰਾ ਸਿੱਖਿਆ ਧਾਰ ਕੇ ਬੁਝੀਏ, ਸਮਝੀਦਾ, ਪੁੱਛੀਦਾ ਹੈ ਗੁਰਾਂ ਤੋਂ।
ਹੁਕਮੇ ਮੇਲ ਮਿਲਾਈ ਰਾਮ।
ਇਉਂ ਗੁਰਾਂ ਦੁਆਰਾ ਹੁਕਮ ਨੂੰ ਮੰਨਣੇ ਕਰਕੇ ਪਰਮੇਸ਼ਰ ਦੇ ਮੇਲ 'ਚ ਆਪ ਮਿਲੀਦਾ, ਹੋਰਨਾਂ ਅਧਿਕਾਰੀਆਂ ਨੂੰ ਮਿਲਾ ਲਈਦਾ। ਰਾਮ ਹੇ ਭਾਈ,
ਹੁਕਮ ਮਿਲਾਈ ਸਹਿਜ ਸਮਾਈ,
ਹੁਕਮ ਦੁਆਰਾ ਸ੍ਰਿਸ਼ਟੀ ਮੇਲੀ ਹੈ, ਸ਼ਾਂਤੀਪੂਰਵਕ ਜਿਹਨਾਂ ਦੀ ਮਹਾਰਾਜ ਦੇ ਨਾਮ 'ਚ ਸਮਾਈ ਮਿਲਾਪ ਹੋਇਆ,
ਗੁਰ ਕਾ ਸ਼ਬਦ ਅਪਾਰਾ।
ਉਹਨਾਂ ਨੂੰ ਗੁਰੂ ਸਾਹਿਬ ਦਾ ਸ਼ਬਦ ਪ੍ਰਕਿਰਤੀ ਦੇ ਪਾਰਾਵਾਰ ਅਪਾਰ ਦੀ ਪ੍ਰਾਪਤੀ ਵਾਲਾ ਮਿਲ ਗਿਆ ਹੈ।
ਸੱਚੀ ਵਡਿਆਈ ਗੁਰ ਤੇ ਪਾਈ,
ਇਹ ਸੱਚੀ ਜਿਹੜੀ ਵਡਿਆਈ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ, ਇਹ ਸਤਿਗੁਰਾਂ ਤੋਂ ਪ੍ਰਾਪਤ ਕੀਤੀ ਹੈ।
ਸੱਚ ਸਵਾਰਨ ਹਾਰਾ।
ਸੱਚ ਨਾਮ ਦੇ ਕੇ ਗੁਰੂ ਸਾਹਿਬ ਜੀ ਸਾਰਿਆਂ ਦੇ ਹਿਰਦਿਆਂ ਨੂੰ ਸਵਾਰਨ ਵਾਲੇ ਹਨ।
ਭਉ ਭੰਜਨ ਪਾਇਆ ਆਪ ਗਵਾਇਆ।
ਜਿਨ੍ਹਾਂ ਨੇ ਆਪਾ ਭਾਵ ਅੰਦਰੋਂ ਗਵਾਇਆ ਹੈ, ਉਹ ਜੰਮਣ ਮਰਨ ਦੇ ਭੈ ਨੂੰ ਭੰਨਣ ਵਾਲੇ ਪਰਮੇਸ਼ਰ ਨੂੰ ਉਹਨਾਂ ਨੂੰ ਪਾ ਲਿਆ ਹੈ।
ਗੁਰਮੁਖ ਮੇਲ ਮਿਲਾਈ।
ਉਹਨਾਂ ਗੁਰਮੁਖਾਂ ਨੂੰ ਮਹਾਰਾਜ ਸਾਹਿਬ ਜੀ ਨੇ ਆਪਦੇ ਨਾਮ 'ਚ ਮਿਲਾਇਆ। ਜਿਨ੍ਹਾਂ ਗੁਰਮੁਖਾਂ ਨੂੰ ਨਾਮ 'ਚ ਮੇਲਿਆ, ਉਹਨਾਂ ਨੂੰ ਆਪਦੇ ਸਰੂਪ ਵਿੱਚ ਮਿਲਾ ਲਿਆ ਹੈ।
ਕਹੋ ਨਾਨਕ ਨਾਮ ਨਿਰੰਜਨ ਅਗਮ ਅਗੋਚਰ।
ਸਤਿਗੁਰੂ ਨਾਨਕ ਦੇਵ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਪਰਮੇਸ਼ਰ ਦਾ ਨਾਮ ਜਿਹੜਾ ਹੈ ਅਸੁੱਧ ਮਨ ਕਰਕੇ ਗਮਤਾ ਨਹੀਂ ਉਸਦੀ ਪਾਈ ਜਾਂਦੀ, ਅਗੰਮ ਹੈ। ਸ਼ਾਸਤਰਾਂ ਕਰਕੇ ਵੀ ਅਗੰਮ ਹੈ ਅਤੇ ਅਤੇ ਅਗੋਚਰ ਇੰਦਰੀਆਂ ਦੀ ਅਵਿਸ਼ੇ ਹੈ।
ਹੁਕਮੇ ਰਹਿਆ ਸਮਾਈ।
ਜਿਹੜੇ ਗੁਰਾਂ ਦੇ ਹੁਕਮ ਨੂੰ ਮੰਨਦੇ ਹੈ, ਉਹਨਾਂ ਦੇ ਹਿਰਦੇ ਸਮਾਈ ਮਿਲ ਰਿਹਾ, ਹਰ ਵਕਤ ਮਿਲੇ ਰਹਿੰਦੇ ਆ ਉਹ।